ਦੁੱਚੂ ਅਸਲੀ ਪੰਜਾਬ ਦੇ ਜ਼ਿਲ੍ਹਾ ਪর্ষਦ ਚੋਣਾਂ ਦਾ ਬਿਲਕੁਲ ਵੱ ਚੁੱਕਾ ਹੈ ਕਪੂਰਥਲਾ ਵਿਕੇਂ ਜ਼ਿਲ੍ਹਾ ਪর্ষਦ ਜ਼ੋਨ ਨੰਬਰ 4 ਚੂੜਵਾਲ ਦੇ ਉਮੀਦਵਾਰ ਸਦਾਸ ਦੋਸੇ ਜੀ ਅੱਜ ਸਾਡੇ ਸਾਹਮਣੇ ਬੈਠੇ ਨੇ ਅਸੀਂ ਸਭ ਤੁਹਾਡਾ ਕੀ ਕਹਿਣਾ ਇਲੈਕਸ਼ਨ ਬਾਰੇ ਤੁਸੀਂ ਅੱਜ ਇਲੈਕਸ਼ਨ ਚ ਖੜੇ ਹੋ ਮਜੀਦ ਸਾਹਿਬ ਸਭ ਤੋਂ ਪਹਿਲਾਂ ਤੁਹਾਡਾ ਬੜਾ ਧੰਨਵਾਦ ਕਿ ਤੁਸੀਂ ਅੱਜ ਇੱਥੇ ਆਏ ਹੋ ਮੇਰੇ ਕੋਲ ਤੇ ਮੈਨੂੰ ਜੰਨੇ ਵੀ ਸਾਡੇ ਵੋਟਰ ਨੇ ਉਹਨਾਂ ਦੇ ਰੂਬਰੂ ਕਰ ਰਹੇ ਹਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤਾਂ ਤੁਸੇ ਦੱਸੋ ਕਿ ਤੁਸੀਂ ਪਹਿਲਾਂ ਪਿੰਡ ਦਾ ਸਰਪੰਚ ਵੀ ਰਹੇ ਹੋ ਬਿਲਕੁਲ ਜੀ ਮੈਂ ਪਿਛਲੇ ਟਰਮ ਦੇ ਵਿੱਚ ਤਕਰੀਬਨ 6 ਸਾਲ ਮੈਂ ਆਪਣੇ ਪਿੰਡ ਦਾ ਸਰਪੰਚ ਰਿਹਾ ਜੀ ਉਸ ਦੌਰਾਨ ਤੁਹਾਡੇ ਪਿੰਡ ਦੇ ਕੀ ਵਿਕਾਸ ਕਾਰਜ ਦੇ ਜੇ ਵਿਕਾਸ ਦੀ ਗੱਲ ਕਰੀਏ ਮਰਿਆ ਜੀ ਤੇ ਸਾਡੇ ਪਿੰਡ ਵਿੱਚ ਬਹੁਤ ਜ਼ਿਆਦਾ ਵਿਕਾਸ ਪਿਛਲੇ 6 ਸਾਲਾਂ ਦੇ ਵਿੱਚ ਹੋਇਆ ਉਹਨਾਂ ਵਿਕਾਸ ਜਿੰਨਾ ਪਿਛਲੇ 40 ਸਾਲਾਂ ਵਿੱਚ ਨਹੀਂ ਹੋਇਆ ਠੀਕ ਹੈ ਜੇ ਤੁਸੀਂ ਪਿੰਡ ਦਾ ਕਿਤੇ ਚੱਕਰ ਲਾਉਣਾ ਜੀ ਤੇ ਆਲੇ ਦੁਆਲੇ ਫਿਰ ਨਹੀਂ ਅ 25 25 ਫੋਟ ਜਿਹੜੀ ਫਰਨੀ ਵਾਲੇ ਦੁਆਲੇ ਬਣਾ ਦਿੱਤੀ ਗਈ ਹੈ ਛੱਪੜ ਜਿਹੜੇ ਆ ਉਹ ਪੱਕੇ ਕਰ ਦਿੱਤੇ ਗਏ ਸ਼ਮਸ਼ਾਨ ਘਾਟ ਬਣਾਈ ਗਈ ਰਸਤੇ ਪੱਕੇ ਕੀਤੇ ਗਏ ਫਿਰ ਜਿਹੜੀਆਂ ਸੱਥਾਂ ਨੇ ਸਾਡੇ ਪਿੰਡ ਦੀਆਂ ਉਹ ਜਾ ਕੇ ਦੇਖਿਓ ਜਾ ਕੇ ਉਹ ਵਿੱਚ ਲਾਈਟਾਂ ਪੱਖੇ ਲਾ ਕੇ ਵਧੀਆ ਮਤਲਬ ਤਰੀਕੇ ਦੇ ਨਾਲ ਉਹ ਬਣਾ ਦਿੱਤੀਆਂ ਗਈਆਂ ਨੇ ਜੀ ਸੋਦਰ ਜੀ ਤੁਹਾਡਾ ਇਸ ਲੋ ਜਿਹੜਾ ਕਿ ਨਾਮ ਬਹੁਤ ਹੀ ਸਾਫ਼ ਸੁਥਰੇ ਅਕਸਰ ਦੇ ਲਿਖਿਆ ਜਾਂਦਾ ਹੈ ਤੁਸੀਂ ਹੁਣ ਪਿੰਡ ਤੋਂ ਬਾਹਰ ਅਕ ਜਿਹੜਾ ਪਾਸੇ ਚੋਣ ਲੜ ਰਹੇ ਹਾਂ ਤੜਕੀ ਲੋਕਾਂ ਨਾਲ ਵਾਦੇ ਹੁਣ ਵਿਕਾਸ ਦੇ ਕੰਮ ਕੀਤੇ ਜਾਣਗੇ ਦੇਖੋ ਜੀ ਗੱਲ ਇਦਾਂ ਵੀ ਜਦੋਂ ਮੈਂ ਨਾ ਇਹ ਸਰਪੰਚ ਬਣਿਆ ਪਿੰਡ ਦਾ ਉਹਦੋਂ ਮੈਂ ਜਿਹੜੇ ਵਾਦੇ ਵੀ ਲੋਕਾਂ ਨਾਲ ਕੀਤੇ ਉਹ ਇੱਕ ਇੱਕ ਵਾਦਾ ਮੈਂ ਪੂਰਾ ਕੀਤਾ ਜੀ ਪਹਿਲੀ ਗੱਲ ਜੇ ਵਿਕਾਸ ਦੀ ਕਰੀਏ ਤੇ ਵਿਕਾਸ ਵੀ ਬੜਾ ਹੋਇਆ ਸਾਡੇ ਪਿੰਡ ਦਾ ਦੂਜੀ ਗੱਲ ਸਾਡੇ ਪਿੰਡ ਵਿੱਚ तकरीबन 2200 ਪਲਾਟ ਜਿਹੜਾ ਗਰੀਬ ਲੋਕਾਂ ਨੂੰ ਦਿੱਤਾ ਗਿਆ ਜੀ ਜਿਲਾ ਕੇ ਆਪਣੇ ਆਪ ਵਿੱਚ ਇੱਕ ਮਸਾਲਾ ਮੇਰਾ ਖਿਆਲ ਵੀ ਪੰਜਾਬ ਦੇ ਵਿੱਚ ਕਿਤੇ ਵੀ ਇੰਨੇ ਪਲਾਟ ਨਹੀਂ ਦਿੱਤੇ ਗਏ ਸੋ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਵਾਦੇ ਤੁਹਾਡੇ ਨਾਲ ਅਸੀਂ ਕਰਾਂਗੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਹੂਬ ਹੂ ਪੂਰੇ ਕੀਤੇ ਜਾਣਗੇ ਜ਼ੋਨ ਨੰਬਰ 4 ਵਿੱਚ ਤੁਹਾਡੇ ਕਿਹੜੇ ਕਿਹੜੇ ਪਿੰਡਾਂ ਦੇ ਇਲਾਕੇ ਆਉਂਦੇ ਨੇ ਦੇਖੋ ਜੀ ਮੇਰੇ ਕੋਲ ਤਕਰੀਬਨ 57 ਪਿੰਡ ਨੇ ਠੀਕ ਹੈ ਜੀ ਤੇ ਹੁਣ ਜੇ ਕੱਲਾ ਕੱਲਾ ਪਿੰਡ ਗਿਲਾਵਾ ਤਾਂ ਬੜਾ ਟਾਈਮ ਲੱਗ ਜਾਣਾ ਜੀ ਇਹ ਤਕਰੀਬਨ ਜਿਹੜੀ ਅਨਕੁਦਰ ਰੋਡ ਜਾਂਦੀ ਆ ਇਹਦੇ ਤੋਂ ਇਧਰ ਨੂੰ ਆਪਣ ਜੇ ਚਲ ਜੀਏ ਉੱਤਰਵਾਲ ਨੂੰ ਤੇ 57 ਪਿੰਡ ਸਾਰੇ ਲਖਣ ਤੱਕ ਉਧਰ ਸੁਭਾਨਪੁਰ ਤੱਕ ਇਧਰ ਅਲਾਉਦੀਪੁਰ ਠਿਕਰੀਵਾਲ ਸਾਰੇ ਪਿੰਡ ਇਧਰ ਜੀ ਇਹ 57 ਪਿੰਡ ਮੇਰੇ ਹਲਕੇ ਚ ਪੈਂਦੇ ਨੇ ਜੀ ਤੁਸੀਂ ਸਰ ਮੌਜੂਦਾ ਸਰਕਾਰ ਦੇ ਲੀਡਰਾਂ ਨਾਲ ਅਸਲ ਆਮ ਆਦਮੀ ਪਾਰਟੀ ਦੇ ਤੇ ਪਿੰਡਾਂ ਦਾ ਅਸਲ ਕਾਫੀ ਵਿਕਾਸ ਤੇ ਪੂਖੋ ਪਿਛੜਿਆ ਪਿਆ ਸੜਕਾਂ ਡੁੱਟੀਆਂ ਪਈਆਂ ਕਾਫੀ ਕੰਮ ਡਿਵੈਲਪਮੈਂਟ ਹੋਲ ਵਾਲੀ ਆ ਇਹਦੇ ਬਾਰੇ ਕੀ ਕਹੋਗੇ ਬਿਲਕੁਲ ਜੀ ਮੈਂ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਵੋਟਾਂ પાਕੇ ਮੈਨੂੰ ਕਾਮਯਾਬ ਕਰੋ ਤੇ ਮੈਂ ਤੁਹਾਨੂੰ ਇਹ ਤੁਹਾਡੇ ਨਾਲ ਵਾਦਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦਾ ਵਿਕਾਸ ਬੜੀ ਸਪੀਡ ਦੇ ਨਾਲ ਜਿੱਦਾਂ ਵੀ ਲੋਕ ਕਹਿਣਗੇ ਉਸੇ ਹਿਸਾਬ ਦੇ ਨਾਲ ਕੀਤਾ ਜਾਵੇਗਾ ਤੇ ਤੁਹਾਡੇ ਆਨਲੋ ਜਿਹੜੇ ਤੁਸੀਂ ਕੁਝ ਸੋਚੇ ਹੋ ਨੇ ਕੰਮ ਜਿਹੜੇ ਤੁਸੀਂ ਆਲੇ ਦੁਆਲੇ ਦੇਖਣ ਦੇ ਜਿਹੜੇ ਕੰਮ ਰਹਿ ਗਏ ਨੇ ਇਹ ਕਿਹੜੇ ਕਿਹੜੇ ਕੰਮ ਕਰਨ ਵਾਲੇ ਨੇ ਉਹ ਦੱਸਣਗੇ ਪਹਿਲੀ ਗੱਲ ਤੇ ਜੀ ਦੇਖੋ ਜਦੋਂ ਪਿੰਡਾਂ ਨੂੰ ਜਾਇਦਾਦ ਸੜਕਾਂ ਦਾ ਬੜਾ ਮੰਦਾ ਹਾਲ ਆ ਆਲੇ ਦੁਆਲੇ ਤੇ ਕਈ ਪਿੰਡ ਇਹਨੇ ਪਿਛੜੇ ਹੋਏ ਨੇ ਉਹਨਾਂ ਨੂੰ ਜਿਹੜੀਆਂ ਮੁੱਢਲੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਉਹ ਵੀ ਹੈ ਨਹੀਂ ਕਈਆਂ ਦੇ ਕੱਚੇ ਛੱਪੜ ਉੱਦਾਂ ਹੀ ਪਏ ਨੇ ਜੀ ਸ਼ਮਸ਼ਾਨ ਘਾਟ ਇਹੋ ਜਿਹੇ ਨੇ ਕਿ ਉੱਥੇ ਖੜੇ ਹੋਣ ਨੂੰ ਜਗ੍ਹਾ ਨਹੀਂ ਜੀ ਸੋ ਇਹੋ ਜਿਹੇ ਕੰਮਾਂ ਦੀ ਲੋੜ ਹੈ ਜੀ ਪਿੰਡ ਦੇ ਵਿੱਚ ਸੋ ਅਸੀਂ ਜਰੂਰ ਇਹ ਕੰਮ ਜਿਹੜੇ ਲੋਕਾਂ ਦੀਆਂ ਜਿਹੜੇ ਪੂਰੇ ਕਰਾਂਗੇ। ਇਕਸਲ ਹੋਰ ਗੱਲ ਜਿਹੜੇ ਇਹਨਾਂ ਵੀ ਪਰਾ ਸਾਡੇ ਉਹਨਾਂ ਕਾਫੀ ਚਿਤਾ ਆ ਗਏ ਉਹ ਬਾਹਰ ਬੈਠੇ ਜਿਹੜੀ ਜਮੀਨਾਂ ਦੇ ਧਰਾਂ ਦੇ ਕੁਝ ਕਬਜ਼ੇ ਹੁੰਦੇ ਜਾਂ ਕੁਝ ਹੋਰ ਹੀ ਹੋਣ ਨੂੰ ਰੀਡਿਕਸ਼ਨ ਪਾਇਆ ਜਾਂਦਾ ਤਾਂ ਇਹ ਚ ਆਲਾ ਸਕਨ। ਉਹਨਾਂ ਬਾਰੇ ਤੁਹਾਡੇ ਜੀਵਨਾਂ ਦੇ ਹੋਣਗੇ। ਦੇਖੋ ਜੀ ਇਹ ਕੰਮ ਜਿਹੜਾ ਬਹੁਤ ਗਲਤ ਕੰਮ ਹੋ ਰਿਹਾ ਇਹ ਮੈਂ ਵਿਸ਼ਵਾਸ ਦਵਾਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਹੋਊਗਾ। ਜਾ ਜ਼ਮੀਨ ਦਾ ਕਿਤੇ ਵੀ ਸਾਨੂੰ ਕੋਈ ਐਨਆਰਆਈ ਪਹੁੰਚ ਕਰੂਗਾ ਜ਼ਰੂਰ ਉਹਦੀ ਮਦਦ ਕੀਤੀ ਜਾਊਗੀ ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣੇ ਕਬੂਤਰਵਾਸੀਆਂ ਨੂੰ ਅਪੀਲ ਕਰੋ ਤੁਹਾਡੇ ਕਿਦਨ ਇਲੈਕਸ਼ਨ ਤੇ ਕਿਹੜੀ ਤਰੀਕ ਨੂੰ ਆ ਤੇ ਕੀ ਵਿਚਾਰ ਕਰਦੇ ਮਲੇ ਸਾਹਿਬ ਮੈਂ 4 ਨੰਬਰ ਜ਼ੋਨ ਚੂੜਵਾਲ ਉਥੋਂ ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਆ ਆਵਾਦੀ ਪਾਰਟੀ ਦਾ ਸੋ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਇੱਕ ਇੱਕ ਵੋਟ 14 ਤਰੀਕ ਨੂੰ ਸਾਡੇ ਹੱਕ ਵਿੱਚ ਪਾ ਕੇ ਝਾੜੂ ਦੇ ਨਿਸ਼ਾਨ ਤੇ ਮੋਹਰ ਲਾ ਕੇ ਕਾਮਯਾਬ ਕਰੋ ਫਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸੇਵਾ ਦਾ ਮੌਕਾ ਦਿਓ ਫਿਰ ਦੇਖਿਓ ਕਿਸ ਤਰ੍ਹਾਂ ਵਿਕਾਸ ਹੁੰਦਾ ਸੋ ਬਹੁਤ ਬਹੁਤ ਧੰਨਵਾਦ ਜੀ ਮੜੀ ਸਾਰਾ ਤੁਹਾਡਾ ਥੈਂਕ ਯੂ ਜੀ